ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਣੇ ਆ ਜੀ, ਵਧੀਆ ਹੋਣੇ ਆ। ਤੇ ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜਿਹੜੇ ਨਵੇਂ ਵੀਵਰ ਸਾਰੇ ਨੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਨ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਵੀਡੀਓ ਸ਼ੁਰੂ ਕਰਨ ਲੱਗਿਆ ਜੀ, ਤੇ ਜੇ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਜਿਹੜਾ ਦੇ ਸਕਦੇ ਹੋਗੇ। ਤੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਪਹਿਲਾਂ ਸਾਡਾ ਫੇਮਸ ਡਿਜ਼ਾਈਨ ਦੇਖੋ ਜੀ ਸਾਰਿਆਂ ਨਾਲੋਂ ਪਹਿਲਾਂ, ਤੇ ਸਾਡਾ ਡਿਜ਼ਾਈਨ ਕਾਫੀ ਫੇਮਸ ਹੋ ਚੁੱਕਿਆ। ਲਓ ਜੀ, ਬਲੈਕ ਕਲਰ ਤੇ ਮਜੰਟਾ ਨਾਲ ਵਰਕ ਆ ਉਹ ਜਿਹਦਾ ਘੇਰਾ, ਠੀਕ ਹੈ ਜੀ, ਘੇਰਾ। ਤੇ ਆਹ ਡਿਜ਼ਾਈਨ ਆਊਗਾ ਜੀ ਇਹਦੀ ਬਾਜੂ ਦੇ ਉੱਪਰ, ਆਹ ਬਾਜੂ ਬਣੀ ਹੋਈ ਹੈ ਜੀ ਇਹਦੀ, ਠੀਕ ਹੈ ਜੀ। ਤੇ ਆਹ ਫੁੱਲ ਆਊਗਾ ਜੀ ਇਹਦੀ ਸਟ੍ਰੇਟ ਸਲਵਾਰ ਬਣਾਈ ਹੈ ਇਹਦੇ ਨਾਲ ਆਪਾਂ, ਆਹ ਸਲਵਾਰ ਦੇ ਉੱਪਰ ਆਊਗਾ ਜੀ ਫੁੱਲ। ਬਹੁਤ ਜ਼ਿਆਦਾ ਸੋਹਣਾ ਸੂਟ ਇਹ ਜਦੋਂ ਸਟਿਚ ਹੋ ਜਾਂਦਾ ਬਹੁਤ ਜ਼ਿਆਦਾ ਸੋਹਣਾ ਲੱਗਦਾ ਗਾ। ਤੇ ਕਾਫੀ ਜ਼ਿਆਦਾ ਸੂਟ ਆਪਾਂ ਇਹਦੇ ਡਿਜ਼ਾਈਨ ਦੇ ਬਣਾ ਚੁੱਕੇ ਆ ਜੀ। ਜੇ ਤੁਸੀਂ ਵੀ ਕੋਈ ਬਣਵਾਉਣਾ ਚਾਹੁੰਦੇ ਹੋ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਦੇ ਸਕਦੇ ਹੋਗੇ। ਤੇ ਇਹ ਸੂਟ ਦਾ ਪ੍ਰਾਈਸ ਹੈਗਾ ਜੀ ਪੰਦਰਾਂ ਸੌ ਰੁਪਇਆ, ਪੰਦਰਾਂ ਸੌ ਰੁਪਇਆ ਪ੍ਰਾਈਸ ਆ। ਸਟਾਫ ਆ ਜਿਹੜਾ ਬਹੁਤ ਜ਼ਿਆਦਾ ਸੋਹਣਾ ਲੱਗਿਆ ਹੋਇਆ ਇਹਦੇ ਨਾਲ। ਤੇ ਇਹ ਜਿਵੇਂ ਆਪਣਾ ਵਿਦਆਊਟ ਲਾਈਨਿੰਗ ਤੋਂ ਬਣੂਗਾ ਜੀ ਇਹ ਸੂਟ, ਇਸ ਕਰਕੇ ਇੰਨਾ ਜ਼ਿਆਦਾ ਸੋਹਣਾ ਸਟੱਫ ਲੱਗਿਆ ਹੋਇਆ ਹੈਗਾ। ਤੇ ਕੋਟਰਾਈਜ਼ ਵਾਂਗੂ ਇਹ ਹੈਗਾ, ਕਾਟਨ ਦਾ ਸਟੱਫ ਹੈਗਾ। ਤੇ ਇਹ ਤੁਸੀਂ ਸਰਦੀ 'ਚ ਵੀ ਪਾ ਸਕਦੇ ਹੋ, ਗਰਮੀ 'ਚ ਵੀ ਪਾ ਸਕਦੇ ਹੋ, ਬਹੁਤ ਸੋਹਣਾ ਸਟੱਫ ਹੈਗਾ। ਜੇ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲੈ ਸਕਦੇ ਹੋ ਤੇ ਆਰਡਰ ਆਪਣਾ ਦੇ ਸਕਦੇ ਹੋ। ਇਹਦੇ ਵਿੱਚ ਕਲਰ ਇੱਕ ਦੋ ਹੋਰ ਵੀ ਮਿਲ ਜਾਣਗੇ ਜੀ, ਇੱਕ ਤਾਂ ਬਲੈਕ, ਇੱਕ ਹੈਗਾ ਜਿਹਦੇ ਵਿੱਚ ਪੀਚ ਕਲਰ, ਇੱਕ ਪਿਸਤਾ ਕਲਰ, ਤਿੰਨ ਕਲਰ ਨੇ ਇਹਦੇ ਵਿੱਚ। ਜੇ ਤੁਸੀਂ ਹੋਰ ਕਲਰ ਤੇ ਕਰਵਾਉਣਾ ਹੋਇਆ ਉਹ ਵੀ ਕਰਵਾ ਸਕਦੇ ਹੋ, ਜੇ ਕਿਸੇ ਹੋਰ ਸਟੱਫ ਤੇ ਕਰਾਉਣਾ ਹੋਇਆ ਉਹ ਵੀ ਕਰਵਾ ਸਕਦੇ ਹੋ। ਅਗਲਾ ਸੂਟ ਹੈਗਾ ਜੀ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਇਹ ਆਊਗਾ ਜੀ ਇਹਦਾ ਘੇਰਾ, ਆਹ ਵਾਲੀ ਆਉਣਗੀਆਂ ਜੀ ਇਹਦੀਆਂ ਬਾਜੂ, ਇਹ ਬਾਜੂ ਦੇ ਉੱਪਰ ਵਰਕ ਆ। ਇਹ ਸਿਲਕ ਦੀ ਤਰ੍ਹਾਂ ਗਾ ਜੀ ਸਟੱਫ ਆ ਜਿਹੜਾ, ਤੁਸੀਂ ਕਿਸੇ ਵੀ ਸਟੱਫ ਤੇ ਬਣਵਾ ਸਕਦੇ ਹੋ ਉਹਨੂੰ। ਆਹ ਬਾਜੂ ਬਣਨਗੀਆਂ ਜੀ ਇਹਦੀਆਂ। ਤੇ ਇਹਦੀ ਸਲਵਾਰ ਦੇ ਉੱਪਰ ਵੀ ਵਰਕ ਆ ਜੀ, ਆਹ ਵਾਲਾ ਵਰਕ ਇਹਦੀ ਸਲਵਾਰ ਦੇ ਉੱਪਰ ਆਊਗਾ। ਤੇ ਜੇ ਤੁਸੀਂ ਇਹ ਬਣਿਆ ਬਣਾਇਆ ਸੂਟ ਲੈਣਾ ਚਾਹੁੰਦੇ ਹੋ ਇਦਾਂ ਵੀ ਲੈ ਸਕਦੇ ਹੋਗੇ। ਇਹ ਸੂਟ ਦਾ ਪ੍ਰਾਈਸ ਦੋ ਹਜ਼ਾਰ ਰੁਪਈਆ ਜੀ। ਜੇ ਤੁਹਾਨੂੰ ਇਹ ਕਲਰ ਪਸੰਦ ਆ, ਇਹ ਸੂਟ ਪਸੰਦ ਆ, ਇਹ ਵੀ ਲੈ ਸਕਦੇ ਹੋ। ਜੇ ਤੁਸੀਂ ਹੋਰ ਕਲਰ ਤੇ ਬਣਵਾਉਣਾ ਚਾਹੁੰਦੇ ਹੋ ਉਹ ਵੀ ਬਣਵਾ ਸਕਦੇ ਹੋ। ਤੇ ਪ੍ਰਾਈਸ ਇਹਦਾ ਵਿਦ ਸਟੱਫ ਦੋ ਹਜ਼ਾਰ ਰੁਪਈਆ ਜੀ। ਤੇ ਜੇ ਕਿਸੇ ਹੋਰ ਸਟੱਫ ਤੇ ਬਣਾਉਂਗੇ ਉਸ ਹਿਸਾਬ ਨਾਲ ਹੋ ਜਾਊਗਾ, ਠੀਕ ਹੈ ਜੀ।
ਅਗਲਾ ਸੂਟ ਆ ਜੀ, ਇਹ ਸੂਟ ਵੀ ਬਹੁਤ ਸੋਹਣਾ ਬਣਿਆ ਹੋਇਆ। ਇਹਦੇ ਸਾਰੇ ਫਰੰਟ ਦੇ ਉੱਪਰ ਬੁੱਟੀ ਆਊਗੀ ਤੇ ਆਹ ਆਊਗਾ ਜੀ ਇਹਦਾ ਨੈਕ ਦਾ ਡਿਜ਼ਾਈਨ। ਬਹੁਤ ਸੋਹਣਾ ਸਿੰਗਲ ਟਾਂਕੇ ਦਾ ਕੰਮ ਹੋਇਆ ਹੋਇਆ ਜੀ, ਇਹ ਬਹੁਤ ਸੋਹਣਾ ਵਰਕ ਹੋਇਆਗਾ। ਤੇ ਇਹ ਵੀ ਬਾਜੂ ਦੇ ਉੱਪਰ ਆਊਗਾ ਜੀ। ਇਹ ਵੀ ਬਹੁਤ ਸੋਹਣਾ ਸੂਟ ਰੈਡੀ ਹੋਇਆਗਾ। ਜੇ ਤੁਸੀਂ ਇਹ ਸੂਟ ਬਾਏ ਕਰਨਾ ਚਾਹੁੰਦੇ ਹੋ, ਇਹ ਵੀ ਬਾਏ ਕਰ ਸਕਦੇ ਹੋ ਜੀ। ਤੇ ਜੇ ਹੋਰ ਕਿਸੇ ਡਿਜ਼ਾਈਨ ਤੇ ਬਣਵਾਉਣਾ ਜਾਂ ਹੋਰ ਕਲਰ ਤੇ ਬਣਵਾਉਣਾ, ਉਹਦਾ ਤੁਸੀਂ ਆਰਡਰ ਦੇ ਸਕਦੇ ਹੋ। ਸਕਰੀਨਸ਼ਾਟ ਤੁਸੀਂ ਲੈ ਸਕਦੇ ਹੋ। ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਤੁਸੀਂ ਕਿਸੇ ਵੀ ਡਾਰਕ ਲਾਈਟ ਜਿਹੜੇ ਵੀ ਕਲਰ ਤੇ ਬਣਵਾਉਣਾ ਹੋਇਆ, ਬਣਵਾ ਸਕਦੇ ਹੋ ਜੀ। ਅਗਲਾ ਸੂਟ ਆ ਜੀ ਜਿਹੜਾ, ਇਹ ਆਪਾਂ ਪੈਚ ਵਰਕ ਕੀਤਾ ਹੋਇਆ ਜੀ। ਆਹ ਘੇਰੇ ਦੇ ਉੱਪਰ ਆਊਗਾ ਤੇ ਆਹ ਗਲੇ ਦੇ ਉੱਪਰ ਆਊਗਾ, ਗਲੇ ਤੱਕ ਬਣਿਆ ਹੋਇਆ ਇਹ ਡਿਜ਼ਾਈਨ। ਤੇ ਆਹ ਨੀਚੇ ਜਿਹੜਾ ਸਟੱਫ ਪੈਚ ਲੱਗਿਆ ਹੋਇਆ, ਇਹਦੇ ਪਿੰਟੈਕਸ ਬਣਨਗੇ ਜੀ। ਇਹ ਵੀ ਬਹੁਤ ਸੋਹਣਾ ਡਿਜ਼ਾਈਨ ਬਣੂਗਾ ਜਦੋਂ ਰੈਡੀ ਹੋ ਗਿਆ ਸੂਟ। ਤੇ ਜੇ ਤੁਸੀਂ ਵੀ ਬਣਵਾਉਣਾ ਚਾਹੁੰਦੇ ਹੋ, ਤੁਸੀਂ ਵੀ ਬਣਵਾ ਸਕਦੇ ਹੋ। ਇਹ ਔਨ ਆਰਡਰ ਰੈਡੀ ਹੋਇਆ ਸੂਟ, ਇਹ ਕਸਟਮਰ ਦਾ ਜੀ। ਆਊਗਾ ਜੀ ਇਹਦੀ ਬਾਜੂ ਦੇ ਉੱਪਰ। ਇਹ ਬਾਜੂ ਦੇ ਉੱਪਰ ਆਊਗਾ ਜੀ। ਪਿੰਕ ਕਲਰ ਹੈਗਾ, ਲਾਈਟ ਡਾਰਕ ਦਾ ਕੰਟਰਾਸਟ ਆ। ਜੇ ਤੁਹਾਨੂੰ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ ਜੀ। ਇਹ ਗਲੇ ਦੇ ਉੱਪਰ ਆਊਗਾ ਇਦਾਂ, ਇਦਾਂ ਬਣੂਗੀ ਸ਼ਰਟ ਸਾਰੀ। ਬਹੁਤ ਸੋਹਣਾ ਲੱਗੂਗਾ ਜੀ ਬਣਿਆ ਹੋਇਆ ਸੂਟ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ ਜੀ। ਅਗਲਾ ਸੂਟ, ਇਹ ਵੀ ਬਹੁਤ ਸੋਹਣਾ ਲੱਗ ਰਿਹਾ ਹੈਗਾ। ਇਹਦਾ ਘੇਰਾ ਕਿੰਨਾ ਸੀਗਾ? ਬਾਈ ਤੇ ਹੀ ਹੈ ਨਾ, ਬਾਈ ਇੰਚ ਇਹਦਾ ਘੇਰਾ ਜੀ ਸੂਟ ਦਾ। ਬਾਈ ਇੰਚ ਘੇਰ ਤੱਕ ਸੂਟ ਤੁਸੀਂ ਇਹ ਲੈ ਸਕਦੇ ਹੋਗੇ। ਜੇ ਕਿਸੇ ਇਹ ਸੂਟ ਸੇਲ ਲਈ ਹੈ ਜੀ, ਜੇ ਤੁਸੀਂ ਲੈਣਾ ਚਾਹੁੰਦੇ ਹੋ, ਲੈ ਵੀ ਸਕਦੇ ਹੋ। ਜੇ ਕੋਈ ਇਹੀ ਡਿਜ਼ਾਈਨ ਕਿਸੇ ਹੋਰ ਕਲਰ ਤੇ ਬਣਵਾਉਣਾ, ਉਹ ਵੀ ਬਣਵਾ ਸਕਦੇ ਹੋ ਜੀ। ਇਹਦਾ ਘੇਰਾ ਆਊਗਾ ਫਰੰਟ ਚਾਕ ਸਾਰਾ ਤੇ ਆਊਗਾ ਜੀ ਬਾਜੂ ਦੇ ਉੱਪਰ ਵਰਕ। ਕਲਰ ਸੇਮ ਆ ਰਿਹਾ।
ਜੇ ਤੁਸੀਂ ਸਕਰੀਨਸ਼ਾਟ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋ ਤੇ ਆਪਣਾ ਆਰਡਰ ਆ ਜਿਹੜਾ ਦੇ ਸਕਦੇ ਹੋ। ਹਾਂਜੀ ਹਾਂਜੀ ਉਮੀਦ ਕਰਦੇ ਹਾਂ ਜੀ ਅੱਜ ਵਾਲੇ ਡਿਜ਼ਾਈਨ ਆ ਜਿਹੜੇ ਤੁਹਾਨੂੰ ਪਸੰਦ ਆਏ ਹੋਣਗੇ। ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ ਤੇ ਕੋਈ ਵੀ ਸੂਟ ਆ ਜਿਹੜਾ ਤੁਸੀਂ ਬਾਈ ਕਰ ਸਕਦੇ ਹੋਗੇ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।